ਕੀ ਨਾ ਆਏ ਆਪਣਾ ਜੈ ਕੁਮਾਰ ਰਾਜੀ ਦਸਮਾ ਤੇ ਜੀ ਅੱਜ ਕਾਂਗਰਸ ਦਫ਼ਤਰ ਆਏ ਸੀਗੇ ਕੀ ਹੈਗਾ ਸਾਰੇ ਨੌਜਵਾਨਾ ਮੁੰਡੇ ਸਕੂਲਾਂ ਦੇ ਮੁੰਡੇ ਆ ਸਾਰੇ ਆਏ ਮਿਲ ਬਸ ਕਰੀ ਐਮ ਐਲ ਏ ਸਾਹਿਬ ਠੀਕ ਨਹੀਂ ਸੀ ਅਗੇ ਇਹਨਾਂ ਦੇ ਪਤਾ ਲਿਆ ਨਾ ਕਿ ਤੇ ਹੋਰ ਨਾ ਦਰਵਾਜ਼ਾ ਨੇ ਚਟਾਨੀ ਦਿੱਤੀ ਨਸ਼ਿਆਂ ਤੋਂ ਦੂਰ ਖਾਲੀ ਸਲਾਹ ਦਿੱਤੀ ਨਾ ਆਪਣਾ ਆਪਣਾ ਸੁਖੋ ਜਾਓ ਪੜਾਈ ਲਿਖਾਈ ਕਰੋ ਆਪਣੀ ਜੀਵਨ ਬਸ ਤੁਸੀਂ ਵੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਯੂਥ ਨੂੰ ਮੈਂ ਇਹੀ ਤਾਂ ਕਹਿੰਦਾ ਨਸ਼ੇ ਛੱਡੋ ਠੀਕ ਆ ਉਹ ਆਪਣਾ ਪੜਾਈ ਕਰੋ ਔਰ ਬਾਕੀ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਾੰਟਰਸੂ ਬੋਟਾ ਅੱਗੇ ਆਮ ਆਦਮੀ ਨੂੰ ਪਾਰਟੀ ਅਗੇ ਵੀ ਇਹਨਾਂ ਨੇ ਜਿਤਾਈਆਂ ਜਿਹੜੇ ਇੱਥੇ ਆਏ ਹੋਏ ਆ ਠੀਕ ਆ ਚਲੋ ਇਹਨਾਂ ਨੇ ਪਾਉਣੀ ਕਾਂਗਰਸ ਨੂੰ ਜਿਤਾਉਣਾ ਕੀ ਕਰਨਾ ਆਮ ਆਦਮੀ ਪਾਲ ਆਮ ਆਦਮੀ ਪਾਰਟੀ ਨੂੰ ਕਿਉਂ ਨਹੀਂ ਜਿਤਾਣਾ ਹਾਂਜੀ ਆਮ ਆਦਮੀ ਪਾਰਟੀ ਨੇ ਪਹਿਲੇ ਜਿਤਾਇਆ ਸੀਗਾ ਅੰਸਰ ਜੀ ਕਾਫੀ ਅੱਜ ਤੁਹਾਡੇ ਦਫ਼ਤਰ ਦੇ ਵਿੱਚ ਪਹੁੰਚਿਆ ਜੀ ਦਾ ਟਿਕਟਾਂ ਵੀ ਬੰਨੀਆਂ ਗਈਆਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਰਖੋ ਜੀ ਸਾਡੇ 9 ਜੁਲਿਹੜੇ ਬੱਚੇ ਆ ਵੀ ਖੇਡਣਗੇ ਪੜ੍ਹਨਗੇ ਤੇ ਤਾਂ ਹੀ ਦੇਸ਼ ਦੀ ਤਰੱਕੀ ਹੋਣੀ ਹੈ ਹੁਣ ਹਰ ਇਨਸਾਨ ਹਰ ਬੱਚੇ ਦਾ ਮਨ ਕਰਦਾ ਤੇ ਮੈਨੂੰ ਵੀ ਕਿੱਟ ਮਿਲੇ ਮੈਂ ਵੀ ਖੇਡਾਂ ਮੈਂ ਵੀ ਪਲੇਅਰ ਬਣਾ ਉਸ ਕੜੀ ਦੇ ਵਿੱਚ ਮੇਰਾ ਮਨ ਸੀ ਦੇ ਜਿਹੜੇ ਗਰੀਬ ਬੱਚੇ ਆ ਉਹਨਾਂ ਨੂੰ ਕਿੱਟ ਲੈਣੀ ਔਖੀ ਹੈ ਤੇ ਉਹਨਾਂ ਲਈ ਮੈਂ ਕਿੱਟਾਂ ਲਿਆਂਦੀ ਦੀਆਂ ਉਹ ਬੱਚੇ ਜਾਂਦੇ ਆ ਟਿਕਟਾਂ ਲੈ ਕੇ ਜਾਂਦੇ ਆ ਜਿਹੜੀ ਕੜੀ ਚੱਜ ਪਿੰਡ ਜਸਮਾ ਤੋਂ ਉਹ ਏਰੀਆ ਚ ਜਿੰਨੇ ਵੀ ਲੱਗ ਲੱਗੇ ਪਿੰਡ ਪੈਂਦੇ ਆ ਉਹ ਕੋਈ ਤਕਰੀਬਨ 60-70 ਮੁੰਡੇ ਆ ਜਗੇ ਉਹ ਟਿਕਟਾਂ ਲੈ ਕੇ ਗਏ ਆ ਤੇ ਮੇਰੀ ਇੱਥੇ ਸਾਰੇ ਲੋਕਾਂ ਗੇ ਬੇਨਤੀ ਆ ਵੀ ਆਪਣੇ ਬੱਚਿਆਂ ਲਈ ਤੇ ਸਭ ਕੁਝ ਕਰਦੇ ਆ ਗਰੀਬ ਬੱਚਿਆਂ ਵਾਸਤੇ ਵੀ ਕੁਝ ਕਰਨਾ ਚਾਹੀਦਾ ਕਰੋ ਜੋ ਕਰੋਗੇ ਸੋਈ ਤੁਹਾਨੂੰ ਪਾਣਾ ਇਸ ਕਰਕੇ ਗਰੀਬ ਦੀ ਮਦਦ ਕਰਨਾ ਬਹੁਤੀ ਜ਼ਰੂਰੀ ਹੈ ਤੇ ਖਾਸ ਕਰਕੇ ਮੈਂ ਗਰੀਬ ਬੱਚਿਆਂ ਲਈ ਨੌਜਵਾਨ ਬੱਚਿਆਂ ਨੂੰ ਗੱਲ ਕਹਿਣਾ ਚਾਹਾਂ ਜਿੱਥੇ ਤੁਸੀਂ ਖੇਡਣਾ ਖੇਡਣਾ ਸੇਧ ਨਹੀਂ ਕਰਾਂਗੇ ਉੱਥੇ ਤੁਸੀਂ ਪੜ੍ਹਨਾ ਵੀ ਜ਼ਰੂਰੀ ਹੈ ਜਿੱਥੇ ਤੁਸੀਂ ਪੜ੍ਹਨਾ ਵੀ ਜ਼ਰੂਰੀ ਹੈ ਉਥੇ ਆਪਣੇ ਆਪਣੇ ਮਾਪੇ ਦੀ ਸੇਵਾ ਕਰਨਾ ਵੀ অতি ਜ਼ਰੂਰੀ ਮਾਂ ਖੁਸ਼ ਹੈ ਤੇ ਸਮਝ ਲੋ ਰੱਬ ਖੁਸ਼ ਹੈ ਬਾਪ ਖੁਸ਼ ਹੈ ਸਮਝ ਲੋ ਰੱਬ ਖੁਸ਼ ਹੈ ਇਸ ਕਰਕੇ ਉਹਨਾਂ ਨੂੰ ਮੇਰਾ ਆਦੇਸ਼ ਹੈ ਵੀ ਨਾਨਾ ਪੜਨਾ ਨਾਨਾ ਖੁਸ਼ ਰਹਿਣਾ ਨਾਨਾ ਆਪਣੇ ਮਾਪੇ ਦੀ ਸੇਵਾ ਵੀ ਕਰਨਾ অতি ਜ਼ਰੂਰੀ ਹੈ ਲੈਸ਼ੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜੀ ਉਥੋਂ ਵੀ ਮੈਸੇਜ ਦੇਣਾ ਚਾਹੁੰਦੇ ਦੇਖੋ ਜਦੋਂ ਬੱਚਾ ਖੇਡਣਾ ਸ਼ੁਰੂ ਕਰੇਗਾ ਉਹ ਜਿਹੜਾ ਧਿਆਨ ਜਿਹੜਾ ਕਨਵਰਟ ਹੋ ਜਾਏਗਾ ਉਹ ਨਸ਼ਿਆਂ ਦੇ ਪਾਸ ਨਹੀਂ ਜਾਏਗਾ ਔਰ ਜਿਸ ਬੱਚੇ ਨੇ ਆਪਣੀ ਸਿਹਤ ਠੀਕ ਰੱਖਣੀ ਆ ਆਪਣਾ ਦਿਮਾਗ ਸੈੱਟ ਰੱਖਣਾ ਉਹਨੂੰ ਪੜ੍ਹਨਾ ਜ਼ਰੂਰੀ ਪਏਗਾ ਤੇ ਉਹਨੂੰ ਖੇਡਣਾ ਵੀ অতি ਜ਼ਰੂਰੀ ਹੈ